ਅੱਜ ਦੇਸ਼ ਦੇ ਵਿੱਚ ਦੂਜੇ ਗੇੜ ਦੀ VOTING, ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਤੇ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਏਗੀ VOTING। Rahul Gandhi ਦੇ ਸਣੇ ਕਈ ਵੱਡੇ ਚਿਹਰਿਆਂ ਦੀ ਕਿਸਮਤ ਦਾ ਹੋਏਗਾ ਫੈਸਲਾ। ਲੰਬੇ ਇੰਤਜ਼ਾਰ ਤੋਂ ਬਾਅਦ ਹਰਿਆਣਾ ਦੇ ਵਿੱਚ ਕਾਂਗਰਸ ਦੇ ਉਮੀਦਵਾਰਾਂ ਦਾ ਐਲਾਨ। ਰੋਹਤਕ ਤੋਂ ਦੀਪੇਂਦਰ ਹੁੱਡਾ, ਸਿਰਸਾ ਤੋਂ ਸ਼ੈਲਜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਕਰਨਾਲ ਤੋਂ ਮਨੋਹਰ ਲਾਲ ਦੇ ਖਿਲਾਫ ਨੌਜਵਾਨ ਚਿਹਰੇ ਦਿਵਿਆਂਸ਼ੂ ਬੁੱਧੀ ਰਾਜਾ ਨੂੰ ਦਿੱਤਾ ਮੌਕਾ। ਮੁੱਖ ਮੰਤਰੀ ਮਾਨ ਦਾ ਪ੍ਰਧਾਨ ਮੰਤਰੀ ਮੋਦੀ ਤੇ ਹਮਲਾ, ਕਿਹਾ ਪਹਿਲੇ ਗੇੜ ਦੀ ਚੋਣ ਤੋਂ ਬਾਅਦ ਹੀ ਬਦਲੇ ਸੁਰ, ਚਾਰ ਸੌ ਪਾਰ ਦੀ ਥਾਂ ਤੇ ਹੁਣ ਮੰਗ ਰਹੇ ਨੇ ਸਥਿਰ ਸਰਕਾਰ। ਸ਼ਰਮ ਦੀ ਗੱਲ, ਦਸ ਸਾਲ ਬਾਅਦ ਵੀ ਪੀਐਮ ਮੰਗਲ ਸੂਤਰ ਦੇ ਨਾਂ ਤੇ ਮੰਗ ਰਹੇ ਵੋਟ। ਅੱਜ ਮਾਝੇ ਅਤੇ ਦੁਆਬਾ ਦੇ ਵਿੱਚ ਪ੍ਰਚਾਰ ਕਰਨਗੇ ਸੀਐਮ ਮਾਨ। ਪੱਟੀ ਦੇ ਵਿੱਚ ਲਾਲਜੀਤ ਭੁੱਲਰ ਦੇ ਲਈ ਮੰਗ ਰਹੇ ਮੰਗਣਗੇ ਵੋਟ। ਤਾਂ ਸ਼ਾਮ ਨੂੰ ਪਵਨ ਕੁਮਾਰ ਟੀਨੂ ਦੇ ਲਈ ਜਲੰਧਰ ਦੇ ਵਿੱਚ ਕਰਨਗੇ ਰੋਡ ਸ਼ੋਅ। ਵੀਵੀਪੈਟ ਵੈਰੀਫਿਕੇਸ਼ਨ ਤੇ ਸੁਪਰੀਮ ਕੋਰਟ ਅੱਜ ਸੁਣਾ ਸਕਦੀ ਫੈਸਲਾ। ਪਿਛਲੀ ਸੁਣਵਾਈ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ ਚੋਣ ਕੰਟਰੋਲ ਨਹੀਂ ਕਰ ਸਕਦੇ। ਪਟੀਸ਼ਨ ਦੇ ਵਿੱਚ ਈਵੀਐਮ ਵੀਵੀਪੈਟ ਦੇ ਸੌ ਫੀਸਦ ਮਿਲਾਨ ਦੀ ਕੀਤੀ ਗਈ ਹੈ ਮੰਗ। ਕਾਂਗਰਸ ਦੇ ਬਾਗੀਆਂ ਦੀ ਕੇਂਦਰ ਸਰਕਾਰ ਨੇ ਵਧਾਈ ਸੁਰੱਖਿਆ। ਕਾਂਗਰਸ ਚੋਂ ਸਸਪੈਂਸ਼ਨ ਦੇ ਚੌਵੀ ਘੰਟੇ ਦੇ ਅੰਦਰ ਹੀ ਐਮਐਲਏ ਵਿਕਰਮਜੀਤ ਚੌਧਰੀ ਨੂੰ ਵਾਈ ਕੈਟਾਗਰੀ ਦੀ ਸੁਰੱਖਿਆ। ਕਰਮਜੀਤ ਕੌਰ ਤੇ ਤੇਜਿੰਦਰਪਾਲ ਬਿੱਟੂ ਨੂੰ ਵੀ ਵਾਈ ਕੈਟਾਗਰੀ ਦਾ ਸੁਰੱਖਿਆ ਕਵਚ। ਸਸਪੈਂਸ਼ਨ ਤੋਂ ਬਾਅਦ ਵਿਕਰਮਜੀਤ ਵਿਕਰਮ ਚੌਧਰੀ ਨੇ ਜਲੰਧਰ ਦੇ ਵਿੱਚ ਚੰਨੀ ਦੇ ਖਿਲਾਫ ਖੋਲਿਆ ਮੋਰਚਾ। ਕਾਂਗਰਸ ਤੇ ਪਰਿਵਾਰ ਦੀ ਅਣਦੇਖੀ ਕਰਨ ਦਾ ਲਗਾਇਆ ਇਲਜ਼ਾਮ। ਵੜਿੰਗ ਦਾ ਪਲਟਵਾਰ, ਪਹਿਲਾਂ ਹੀ ਬਣਾ ਚੁੱਕੇ ਸੀ ਵੱਖ ਹੋਣ ਦਾ ਮਨ, ਹੁਣ ਬਣਾ ਰਹੇ ਬਹਾਨੇ। ਸੁਖਬੀਰ ਸਿੰਘ ਬਾਦਲ ਨੇ ਮਲੋਟ ਦੀ ਅਨਾਜ ਮੰਡੀ ਦਾ ਕੀਤਾ ਦੌਰਾ, ਕਿਹਾ ਲਿਫਟਿੰਗ ਨਾ ਹੋਣ ਕਰਕੇ ਪਰੇਸ਼ਾਨ ਨੇ ਕਿਸਾਨ, ਪਰ ਮੁੱਖ ਮੰਤਰੀ ਦੂਜੇ ਸੂਬਿਆਂ ਦੀ ਕਰ ਰਹੇ ਸੈਰ। ਅਨੰਦਪੁਰ ਸਾਹਿਬ ਦੇ ਨੇੜੇ ਹਿਮਾਚਲ ਦੇ ਪਿੰਡ ਜੰਡੋਰੀ ਦਾ ਪਰਿਵਾਰ ਬਣਿਆ ਕਰੋੜਪਤੀ। ਕ੍ਰਿਕਟ ਫੈਂਟਸੀ ਐਪ ਦੇ ਰਾਹੀਂ ਬਾਰ੍ਹਵੀਂ ਦੇ ਵਿਦਿਆਰਥੀ ਨੇ ਜਿੱਤੇ ਤਿੰਨ ਕਰੋੜ ਰੁਪਏ। ਕੁਝ ਦਿਨ ਪਹਿਲਾਂ ਹੀ ਸਿੱਖਿਆ ਸੀ ਟੀਮ ਲਗਾਉਣਾ। ਅੱਜ ਮੁੜ ਤੋਂ ਬਦਲ ਸਕਦਾ ਹੈ ਮੌਸਮ ਦਾ ਮਿਜਾਜ਼। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਬਾਰਿਸ਼ ਪੈਣ ਦੀ ਸੰਭਾਵਨਾ, ਕਿਸਾਨਾਂ ਲਈ ਵੱਧ ਸਕਦੀਆਂ ਨੇ ਮੁਸ਼ਕਿਲਾਂ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। haryana congress ਦੀ ਲਿਸਟ ਜਾਰੀ ਹੋ ਗਈ ਹੈ ਲੋਕ ਸਭਾ ਚੋਣਾਂ ਦੇ ਲਈ। ਤਾਂ ਹਰਿਆਣਾ ਦੇ ਵਿੱਚ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਰੋਹਤਕ ਤੋਂ ਦੱਸ ਦਈਏ ਕਿ ਦੀਪੇਂਦਰ ਹੁੱਡਾ ਨੂੰ ਮੁੜ ਚੋਣ ਦੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਵੱਡੀ ਖਬਰ ਹੈ, ਦੇਰ ਰਾਤ ਦੱਸ ਦਈਏ ਕਿ ਲਿਸਟ ਜਾਰੀ ਕੀਤੀ ਗਈ ਹੈ। ਸਿਰਸਾ ਤੋਂ ਕੁਮਾਰੀ ਸ਼ੈਲਜਾ ਨੂੰ ਟਿਕਟ ਦਿੱਤੀ ਗਈ ਹੈ। ਕਰਨਾਲ ਤੋਂ ਦਿਵਿਆਂਸ਼ੂ ਬੁੱਧੀ ਰਾਜਾ ਨੌਜਵਾਨ ਚਿਹਰੇ ਨੂੰ ਉਤਾਰਿਆ ਗਿਆ ਹੈ। ਹਿਸਾਰ ਤੋਂ ਜੈ ਪ੍ਰਕਾਸ਼ ਦੇ ਨਾਮ ਦਾ ਐਲਾਨ ਕੀਤਾ ਗਿਆ ਹੈ। ਭਵਾਨੀ ਮਹੇਂਦਰਗੜ੍ਹ ਤੋਂ ਦੱਸ ਦਈਏ ਕਿ ਰਾਵਦਾਨ ਰਾਵਦਾਨ ਸਿੰਘ ਨੂੰ ਟਿਕਟ ਦਿੱਤੀ ਗਈ। ਅੰਬਾਲਾ ਤੋਂ ਵਰੁਣ ਚੌਧਰੀ ਨੂੰ ਉਮੀਦਵਾਰ ਬਣਾਇਆ ਗਿਆ। ਫਰੀਦਾਬਾਦ ਤੋਂ ਮਹਿੰਦਰ ਪ੍ਰਤਾਪ ਸਿੰਘ ਦੇ ਨਾਂ ਦਾ ਐਲਾਨ ਕੀਤਾ ਗਿਆ। ਸੋਨੀਪਤ ਤੋਂ ਸਤਪਾਲ ਬ੍ਰਹਮਚਾਰੀ ਨੂੰ ਟਿਕਟ ਦਿੱਤੀ ਗਈ ਔਰ ਗੁਰੂਗ੍ਰਾਮ ਸੀਟ ਤੇ ਹਾਲੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਹਰਿਆਣਾ ਦੀਆਂ ਦਸ ਸੀਟਾਂ ਤੇ ਕਾਂਗਰਸ ਤੇ ਆਪ ਮਿਲ ਕੇ ਚੋਣ ਲੜ ਰਹੇ ਨੇ, ਤਾਂ ਨੌਂ ਸੀਟਾਂ ਤੇ ਕਾਂਗਰਸ ਦੇ ਖਾਤੇ ਵਿੱਚ ਦੱਸ ਦਈਏ ਔਰ ਇੱਕ ਸੀਟ ਜਿਹੜੀ ਹੈ ਕੁਰੂਕਸ਼ੇਤਰ ਦੀ, ਉਹ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਹੈ। ਤਾਂ ਨੌਂ ਸੀਟਾਂ ਤੇ ਐਲਾਨ ਕਰਨਾ ਹੈ। ਹਾਲਾਂਕਿ ਇਸ ਦੇ ਵਿੱਚੋਂ ਅਜੇ ਅਜਿਹੀ ਸੀਟ ਵੀ ਹੈ ਜਿਸ ਦਾ ਐਲਾਨ ਨਹੀਂ ਕੀਤਾ ਗਿਆ, ਪਰ ਜ਼ਿਆਦਾਤਰ ਚਿਹਰਿਆਂ ਦਾ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਗਿਆ। ਤਾਂ ਕੁੱਲ ਮਿਲਾ ਕੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, ਸਿਰਫ ਇੱਕ ਸੀਟ ਬਾਕੀ ਹੈ ਅਜੇ ਗੁਰੂਗ੍ਰਾਮ ਦੀ। ਤਾਂ ਅੰਕਿਤ ਦੁਦਾਨੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। अंकित, देर रात ये लिस्ट जारी हुई और किस तरीके से देखेंगे हम इन आठ चेहरों को?
बिल्कुल, जो आठ चेहरे दिए गए हैं अब की बार कांग्रेस ने, उसमें से हम देख रहे हैं कि छह चेहरे जो हैं वो नए चेहरे हैं। दो हज़ार उन्नीस में इन्हीं सीटों के ऊपर किसी और ने चुनाव लड़ा था कांग्रेस नेताओं ने, तो छह नए चेहरे कांग्रेस की ओर से दिए गए हैं। वहीं अगर दो की बात करी जाए तो रोहतक का एक ऐसा चेहरा है दीपेंद्र हुड्डा का, जिसको रिपीट किया गया है कि दो हज़ार उन्नीस में भी चुनाव लड़ा था, दो हज़ार चौदह में भी चुनाव लड़ा था, उसी चेहरे को रिपीट किया गया है। वहीं अगर बात करें कुमारी शैलजा की, तो कुमारी शैलजा अंबाला से चुनाव लड़ी थी दो हज़ार उन्नीस के अंदर और अब की बार उनको सिरसा से मैदान में उतारा गया है। तो कहीं ना कहीं अभी आठ उम्मीदवारों को मैदान में उतारा गया है और एक गुरुग्राम जिसके ऊपर लगातार बात चल रही है कि राज बब्बर मैदान में आ सकते हैं, फिल्म अभिनेता हैं, या फिर कैप्टन अजय यादव जो कि दो हज़ार उन्नीस में चुनाव लड़ा था, जिन्होंने पूर्व में मंत्री रहे हैं हरियाणा सरकार में, कांग्रेस की सरकार में, तो वो भी लगातार जोर आजमाइश कर रहे हैं, अपना संपर्क साध रहे हैं। राहुल गांधी से भी उन्होंने मुलाकात की थी, तो हो सकता है कि कांग्रेस उनको भी उम्मीदवार बना दे या राज बब्बर के लिए लगातार लॉबिंग हो रही है। तो अभी एक सीट को होल्ड कर लिया गया है।
जी।
वहीं अगर बात की जाए तो आठ सीटों की घोषणा कर दी गई है। जो आठ सीटों की घोषणा की है उसमें भी दो मौजूदा विधायक हैं, वो राव दान सिंह की बात करें या वरुण चौधरी की बात करें, भिवानी महेंद्रगढ़ से राव दान सिंह हैं, अंबाला से वरुण चौधरी हैं, मौजूदा विधायक हैं अभी, उन्हीं को टिकट दिया गया है।
हम्म
और करनाल से पूर्व मुख्यमंत्री मनोहर लाल हैं, वो चुनाव लड़ रहे हैं, उनके खिलाफ युवा चेहरे को उतारा गया है।
हम्म
युवा कांग्रेस के प्रेसिडेंट हैं दिव्यांशु बुद्धि राजा, उनको मैदान के अंदर उतारा गया है।
जी।
लेकिन एक सबसे बड़ी बात टिकटों की घोषणा के अंदर ये देखी गई कि जो ब्रजेंद्र सिंह है, वीरेंद्र सिंह के बेटे हैं, जो मौजूदा सांसद हैं हिसार के, उन्होंने पार्टी फिर दल बदल कर लिया था और कांग्रेस में आ गए थे, दोनों परिवार, पूरा परिवार कांग्रेस में आ गया था और कांग्रेस ज्वाइन करने के बाद भी उनको टिकट नहीं दिया गया है। टिकट के भरोसे के ऊपर ही वो कांग्रेस ज्वाइन की थी उन्होंने। अभी कुछ ही दिन पहले कांग्रेस ज्वाइन की थी बीजेपी छोड़ करके, लेकिन उसके बावजूद भी हिसार से जयप्रकाश के ऊपर दाव खेला गया है। जयप्रकाश पूर्व में केंद्रीय मंत्री भी रहे हैं, तो उनके ऊपर कांग्रेस ने दाव खेला है। तो बृजेंद्र सिंह के लिए कहीं ना कहीं खतरे की घंटी जरूर है, वीरेंद्र सिंह के लिए कहें, बृजेंद्र सिंह के लिए कहें, क्योंकि वो टिकट के आश्वासन के ऊपर ही यहाँ आए थे कांग्रेस के अंदर, क्योंकि उनको लग रहा था कि बीजेपी से टिकट कट रही है, तो इसीलिए वो कांग्रेस में आए थे। लेकिन कांग्रेस ने भी उनको कहीं ना कहीं ठेंगा दिखा दिया है और कांग्रेस ने भी उनको टिकट नहीं दिया है। जी
ਬਿਲਕੁਲ ਅੰਕਿਤ, ਹਮ ਲਿਸਟ ਦਿਖਾ ਰਹੇ ਹਾਂ, ਬਣੇ ਰਹੇ ਹਮਾਰੇ ਸਾਥ। ਤਾਂ ਕੁੱਲ ਮਿਲਾ ਕੇ ਗੁਰੂਗ੍ਰਾਮ ਸੀਟ ਤੇ ਹਲੇ ਪੇਚ ਫਸਿਆ ਹੋਇਆ ਹੈ, ਜਿਸ ਤਰੀਕੇ ਦੇ ਨਾਲ ਅੰਕਿਤ ਜ਼ਿਕਰ ਕਰ ਰਹੇ ਨੇ, ਤਾਂ ਸੁਭਾਵਿਕ ਤੌਰ ਤੇ ਹਰ ਇੱਕ ਸੀਟ ਤੇ ਦੋ ਦੋ ਤਿੰਨ ਉਮੀਦਵਾਰ ਜਿਹੜੇ ਨੇ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਪੇਚ ਅਜੇ ਫਸਿਆ ਹੋਇਆ, ਤਾਂ ਰਾਜ ਬੱਬਰ ਅਤੇ ਅਜੇ ਯਾਦਵ ਨੂੰ ਲੈ ਕੇ ਪੇਚ ਜਿਹੜਾ ਹੈ ਗੁਰੂਗ੍ਰਾਮ ਸੀਟ ਤੇ ਫਸਿਆ ਹੋਇਆ ਕਿ ਇੱਕ ਜਿਹੜਾ ਉਮੀਦਵਾਰ ਉਹ ਕਿਹੜਾ ਹੋਏਗਾ, ਕਿਸ ਦੇ ਨਾਂ ਤੇ ਮੋਹਰ ਲੱਗੇਗੀ, ਕਿਉਂਕਿ ਨੌਂ ਸੀਟਾਂ ਜਿਹੜੀਆਂ ਨੇ ਕਾਂਗਰਸ ਦੇ ਖਾਤੇ ਦੇ ਵਿੱਚ ਨੇ, ਇੱਕ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਆਈ ਹੈ। ਤਾਂ ਕੁੱਲ ਮਿਲਾ ਕੇ ਇਹ ਚਿਹਰੇ ਜਿਹੜੇ ਉਤਾਰੇ ਗਏ ਨੇ ਉਹ ਦਿਖਾ ਰਹੇ ਹਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ। ਰਾਵਦਾਨ ਸਿੰਘ ਨੂੰ ਭਿਵਾਨੀ ਮਹਿੰਦਰਗੜ੍ਹ ਤੋਂ ਉਤਾਰਿਆ ਗਿਆ ਹੈ ਔਰ ਇਸ ਤੋਂ ਇਲਾਵਾ ਵਰੁਣ ਚੌਧਰੀ ਅੰਬਾਲਾ ਤੋਂ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ, ਮਹਿੰਦਰ ਪ੍ਰਤਾਪ ਸਿੰਘ ਫਰੀਦਾਬਾਦ ਤੋਂ ਨੇ। ਹਾਲਾਂਕਿ ਅੰਬਾਲਾ ਤੋਂ ਪਿਛਲੀ ਵਾਰ ਕੁਮਾਰੀ ਸ਼ੈਲਜ਼ਾ ਨੂੰ ਜਿਹੜਾ ਹੈ ਉਹ ਉਤਾਰਿਆ ਗਿਆ ਸੀ, ਪਰ ਇਸ ਵਾਰ ਉਹਨਾਂ ਦੀ ਸੀਟ ਜਿਹੜੀ ਹੈ ਉਹ ਚੇਂਜ ਕਰ ਦਿੱਤੀ ਗਈ ਹੈ। ਸਤਪਾਲ ਬ੍ਰਹਮਚਾਰੀ ਨੂੰ ਸੋਨੀਪਤ ਤੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਤਾਂ ਇਹਨਾਂ ਤੇ ਦਾਅ ਖੇਡਿਆ ਗਿਆ ਹੈ। ਫਰੀਦਾਬਾਦ ਤੋਂ ਦੱਸ ਦਈਏ ਕਿ ਮਹਿੰਦਰ ਪ੍ਰਤਾਪ ਸਿੰਘ ਨੇ ਔਰ ਸੋਨੀਪਤ ਤੋਂ ਸਤਪਾਲ ਬ੍ਰਹਮਚਾਰੀ ਨੂੰ। ਗੁਰੂਗ੍ਰਾਮ ਸੀਟ ਤੇ ਹਾਲੇ ਪੇਚ ਫਸਿਆ ਹੋਇਆ। ਤਾਂ ਹਰਿਆਣਾ ਦੀਆਂ ਦੱਸ ਦਈਏ ਕਿ ਇਹ ਅੱਠ ਸੀਟਾਂ ਤੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਤਾਂ ਰੋਹਤਕ ਤੋਂ ਦੀਪੇਂਦਰ ਹੁੱਡਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਭਿਵਾਨੀ ਦਾ ਜ਼ਿਕਰ ਕਰਾਂਗੇ ਅੰਕਿਤ, ਅਗਰ ਜ਼ਿਕਰ ਕੀਤਾ ਜਾਵੇ ਤਾਂ ਭਿਵਾਨੀ ਸੀਟ ਤੋਂ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਅਸੀਂ ਵੇਖ ਰਹੇ ਹਾਂ ਜਿਹੜਾ ਉਮੀਦਵਾਰ ਕੁੱਲ ਮਿਲਾ ਕੇ, ਕਿਉਂਕਿ ਉੱਥੋਂ ਸੁਭਾਵਿਕ ਤੌਰ ਤੇ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਅਸੀਂ ਵੇਖਿਆ ਕਿ ਕਾਂਗਰਸ ਦੇ ਵਿੱਚ ਬਗਾਵਤ ਦੇਖਣ ਨੂੰ ਮਿਲੀ ਹੈ ਜਦੋਂ ਉਮੀਦਵਾਰਾਂ ਦਾ ਐਲਾਨ ਹੁੰਦਾ, ਤਾਂ ਉਸ ਤੋਂ ਬਾਅਦ ਹਰਿਆਣਾ ਦੀਆਂ ਅਗਰ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਕਿੱਥੇ-ਕਿੱਥੇ ਜ਼ਿਆਦਾ ਅਜਿਹੀ ਅੰਦਰ ਖਾਤੇ ਖਿੱਚੋਤਾਣ ਜਿਹੜੀ ਹੈ ਸਾਨੂੰ ਨਜ਼ਰ ਆ ਸਕਦੀ ਹੈ? ਅੰਕਿਤ।
बिल्कुल इसमें को, बिल्कुल इसमें कोई दो राय नहीं। भिवानी महेंद्रगढ़ सीट के ऊपर जो श्रुति चौधरी हैं, किरण चौधरी की बेटी हैं, वो चुनाव लड़ती रही हैं।
ਹੂੰ
वो चाहे बात करें दो हज़ार चार में वो जीती थी, उसके बाद दो हज़ार नौ में वो सांसद बनी थी, लेकिन दो हज़ार चौदह की बात करें और दो हज़ार उन्नीस की बात करें तो दो बार वो लगातार चुनाव हार गई थी। अब की बार उनका टिकट काट दिया गया है। कहीं ना कहीं बड़ा एक परिवार है, चौधरी बंसीलाल का परिवार है किरण चौधरी, तो उनकी टिकट काटना एक पूरे हरियाणा के अंदर एक कहीं ना कहीं गलत मैसेज जरूर जाएगा, क्योंकि लेकिन पार्टी ने विनिंग कैंडिडेट देखे हैं कि विनिंग कैंडिडेट कौन है, लगातार सर्वे कराए गए, सर्वे कराने के बाद ही टिकट दी गई है।
ਹੂੰ
तो अब राव दान सिंह के ऊपर उन्होंने दाव खेला है, जो कि मौजूदा विधायक है महेंद्रगढ़ के, तो वहां कोई ना कोई भीतरघात हो सकती है, उससे इनकार नहीं किया जा सकता, क्योंकि अभी एक दिन पहले ही जो श्रुति चौधरी है उन्होंने एक्स के ऊपर लिखा था कि जो दो अल्फाबेट्स लिखे थे कि इनके बीच में जो नाम आता है वो अब की बार चुनाव हारेगा भिवानी महेंद्रगढ़ से, तो वो डी था।
ਹੂੰ
तो डी से धर्मवीर सिंह भी बनता है जो कि भाजपा से चुनाव लड़ रहे हैं, और डी से दान सिंह भी बनता है। लेकिन बाद में उन्होंने अपनी स्थिति खुद स्पष्ट की कि मैं धर्मवीर सिंह के बारे में कह रही थी। तो कहीं ना कहीं एक भीतरघात की जो बात है वो कहीं ना कहीं जरूर देखने को मिलेगी, वहां भिवानी महेंद्रगढ़ सीट पर मिलेगी। अगर गुरुग्राम से कैप्टन अजय यादव को टिकट नहीं दिया जाता है तो वहां भी देखने को मिल सकती है।
ਹੂੰ
तो वहीं यहाँ की जो बात करें, अंबाला की बात करें तो अंबाला से वरुण चौधरी को टिकट दे दिया गया है, तो यहाँ से भी कुमारी शैलजा है या रणदीप सुरजेवाला जो गुट है, ये एस आर के जो गुट है वो जो रेणु बाला जो विधायक है उसके लिए टिकट मांग रहे थे, उसके लिए लगातार लॉबिंग कर रहे थे।
ਹੂੰ
तो कहीं ना कहीं कांग्रेस के अंदर गुटबाजी तो है, लेकिन कांग्रेस अगर मिलकर के चुनाव लड़ती है, सारे नेता इकट्ठे होकर के चुनाव लड़ते हैं, तो कहीं ना कहीं जो भाजपा है उसके लिए खतरा साबित हो सकती है।
ਹੂੰ
लेकिन ऐसा कहीं भी दिखता नहीं है कि वो मिलकर के चुनाव लड़ेंगे।
ਹੂੰ ਹੂੰ
और हिसार के अंदर जो है, हिसार के अंदर भी लगातार जयप्रकाश को अब टिकट दिया गया है, जयप्रकाश को उम्मीदवार बनाया गया है, तो वहां जो ब्रजेंद्र सिंह है, मैंने जिक्र किया था, वीरेंद्र सिंह के बेटे हैं, तो वो कहीं ना कहीं उनके पक्ष में कभी भी आते हुए दिखाई नहीं देंगे, क्योंकि वो खुद के लिए टिकट की लॉबिंग कर रहे थे, पार्टी छोड़ करके कांग्रेस के अंदर आए थे, तो वो कहीं भी उनके साथ लगते हुए नहीं दिखेंगे।
ਹੂੰ
और चंद्रमोहन बिश्नोई हैं जो कि कांग्रेस के नेता हैं, वो भी टिकट के लिए लगातार दावेदारी जता रहे थे, तो वो भी, उनको भी टिकट नहीं दिया गया।
हम्म।
तो कहीं ना कहीं
अंकित, देखो ये तो ये तो साफ है कि दावेदारी अगर बात की जाए तो एक सीट पर कम से कम चार से तीन उम्मीदवार हम देख रहे थे कि वहां पर बिल्कुल दावेदारी पेश करते हुए नजर आए। लेकिन अगर लिस्ट की बात की जाए तो क्या इसमें निचोड़ निकलता है? क्या हम कह सकते हैं कि हुड्डा खेमे की यहाँ चलती हुई नजर आई है पूरी तरह से, क्योंकि वहां पर भी आ, हमने देखा कि किस तरीके से गुटबाजी है।
पूरी तरह से ही हुड्डा खेमे की चलती हुई नजर आई है। एक बार इस लिस्ट से फिर ये लगा है कि जिस तरह से पहले हरियाणा के अंदर चल रहा है कि भूपेंद्र सिंह हुड्डा नेता प्रतिपक्ष हैं और उदय भान जो कांग्रेस के प्रेसिडेंट हैं, तो पूरी तरह से जो लिस्ट को कोई पदाधिकारी बनते हैं तो वो भूपेंद्र सिंह हुड्डा के अनुसार ही बनते हुए नजर आते हैं।
हम्म हम्म
तो अब की बात जो लोकसभा की लिस्ट आई है उसमें भी पूरी तरह से भूपेंद्र सिंह हुड्डा का प्रभाव दिखा है। उसमें बात करें करनाल की सीट की, दिव्यांशु बुद्धिराजा जो कि भूपेंद्र सिंह हुड्डा के गुट से आते हैं।
हम्म
वहीं बात करें वरुण मुलाना की तो वो भी भूपेंद्र सिंह हुड्डा के गुट से आते हैं। वहीं बात करें जो महेंद्र प्रताप की फरीदाबाद से, तो वो भी भूपेंद्र हुड्डा समर्थक हैं। मतलब कांग्रेस में भी जो अलग अलग समर्थक हैं तो वो भी भूपेंद्र हुड्डा के खाते में ही आती है। तो तीन सीटों के अलावा बात की जाए जयप्रकाश की तो वो भी भूपेंद्र सिंह हुड्डा के खाते में आती है। तो चार सीटें ये होने के बाद भिवानी महेंद्रगढ़ की सीट जो राव दान सिंह को मिली है वो भी भूपेंद्र सिंह हुड्डा के खासम खास है। तो पांच सीटें ये हो जाती हैं। उसके बाद जो सीट बचती है वो सतपाल ब्रह्मचारी जो कि भूपेंद्र सिंह हुड्डा उसके ऊपर भी राजी थे, सोनीपत से जिनको उम्मीदवार बनाया गया है। तो कहीं ना कहीं पूरी तरह से भूपेंद्र सिंह हुड्डा का प्रभाव इन सीटों के अंदर दिखा है और कोई भी इस बात से इनकार नहीं कर सकता कि भूपेंद्र सिंह हुड्डा का नहीं दिखा।
ਜੀ ਹੂੰ
और रोहतक से खुद दीपेंद्र हुड्डा को उम्मीदवार बनाया गया है, तो कहीं ना कहीं पूरी तरह से भूपेंद्र सिंह हुड्डा समर्थक चुनाव लड़ रहे हैं। कुमारी शैलजा जो कि खुद चुनाव लड़ने से हालांकि कहीं ना कहीं इनकार कर रही थी पहले, लेकिन पार्टी ने चाहा तो उन्होंने मैदान में उतरना वाजिब समझा और सिरसा से वो अब चुनाव लड़ेंगी।
ਜੀ ਹੂੰ
थी।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਅੰਕਿਤ, ਤਮਾਮ ਜਾਣਕਾਰੀ ਕੇ ਲਈ ਧੰਨਵਾਦ। ਤਾਂ ਕੁੱਲ ਮਿਲਾ ਕੇ ਇਹ ਲਿਸਟ ਜਿਹੜੀ ਅੱਠ ਉਮੀਦਵਾਰਾਂ ਦੀ ਸਾਹਮਣੇ ਆ ਗਈ ਹੈ ਔਰ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਅਸੀਂ ਪਿਕਚਰ ਦੇਖੀ ਕਿ ਕਾਫੀ ਥਾਵਾਂ ਤੇ ਜਿਹੜੀਆਂ ਅੰਦਰ ਖਾਤੇ ਜਿਹੜੀ ਗੁੱਟਬਾਜ਼ੀ ਉਹ ਨਜ਼ਰ ਆਈ ਸੀ, ਤਾਂ ਹੁਣ ਉਮੀਦਵਾਰਾਂ ਦਾ ਐਲਾਨ ਹੋ ਗਿਆ, ਤਾਂ ਵੇਖਣਾ ਹੋਏਗਾ ਕਿ ਇਸ ਤਰੀਕੇ ਦੇ ਨਾਲ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਰਹਿੰਦਾ ਹੈ। ਪਰ ਕੁੱਲ ਮਿਲਾ ਕੇ ਪਿਕਚਰ ਜਿਹੜੀ ਹੈ ਉਹ ਸਾਫ਼ ਕਰ ਦਿੱਤੀ ਗਈ ਹੈ ਅੱਠ ਸੀਟਾਂ ਤੇ ਕਾਂਗਰਸ ਦੇ ਵੱਲੋਂ ਹਰਿਆਣਾ ਦੇ ਵਿੱਚ। ਤਾਂ ਹਰਿਆਣਾ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ ਔਰ ਅਸੀਂ ਦਿਖਾ ਰਹੇ ਹਾਂ ਇਹ ਗ੍ਰਾਫਿਕ ਦੇ ਜ਼ਰੀਏ ਰਾਵਦਾਨ ਸਿੰਘ ਨੂੰ ਭਵਾਨੀ ਮਹਿੰਦਰਗੜ੍ਹ ਤੋਂ ਟਿਕਟ ਦਿੱਤੀ ਗਈ ਹੈ, ਵਰੁਣ ਚੌਧਰੀ ਅੰਬਾਲਾ ਤੋਂ, ਮਹਿੰਦਰ ਪ੍ਰਤਾਪ ਸਿੰਘ ਫਰੀਦਾਬਾਦ ਤੋਂ ਔਰ ਇਸੇ ਤਰੀਕੇ ਦੇ ਨਾਲ ਜੈ ਪ੍ਰਕਾਸ਼ ਹਿਸਾਰ ਤੋਂ, ਦਿਵਿਆਂਸ਼ੂ ਬੁੱਧੀ ਰਾਜਾ ਕਰਨਾਲ ਤੋਂ ਮਨੋਹਰ ਲਾਲ ਦੇ ਖਿਲਾਫ ਲੜ ਰਹੇ ਨੇ, ਕੁਮਾਰੀ ਸ਼ੈਲਜਾ ਸਿਰਸਾ, ਦੀਪੇਂਦਰ ਹੁੱਡਾ ਰੋਹਤਕ ਔਰ ਨਾਲ ਹੀ ਜੈ ਪ੍ਰਕਾਸ਼। ਔਰ ਇਸ ਤਰੀਕੇ ਦੇ ਨਾਲ ਇਹ ਅੱਠ ਉਮੀਦਵਾਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਅਜੇ ਗੁਰੂਗ੍ਰਾਮ ਦੀ ਸੀਟ ਤੇ ਪੇਚ ਫਸਿਆ ਹੋਇਆ ਹੈ, ਕਿਸ ਤੇ ਜਿਹੜਾ ਹੈ ਉਹ ਭਰੋਸਾ ਜਤਾਇਆ ਜਾਏਗਾ, ਤਾਂ ਇਹ ਤਸਵੀਰ ਜਿਹੜੀ ਹੈ ਉਹ ਹੁਣ ਲਗਭਗ ਸਾਫ਼ ਹੋ ਗਈ ਹੈ। ਤਾਂ ਕੁੱਲ ਮਿਲਾ ਕੇ ਦਸ ਸੀਟਾਂ ਦੇ ਵਿੱਚੋਂ ਦੱਸੀ ਕਿ ਇੱਕ ਸੀਟ ਜਿਹੜੀ ਹੈ ਕੁਰੂਕਸ਼ੇਤਰ ਦੀ ਆਮ ਆਦਮੀ ਪਾਰਟੀ ਦੇ ਖਾਤੇ ਸੀ, ਤਾਂ ਬਾਕੀ ਨੌ ਸੀਟਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਕਾਂਗਰਸ ਨੂੰ। ਤਾਂ ਅੱਜ ਲੋਕ ਸਭਾ ਚੋਣਾਂ ਦੇ ਲਈ ਦੂਜੇ ਗੇੜ ਦੀ VOTING ਸ਼ੁਰੂ ਹੋ ਗਈ ਹੈ। ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਤੇ VOTING ਹੋ ਰਹੀ ਹੈ। ਯਾਦ ਅਸੀਂ ਕਿ ਯੂਪੀ ਤੇ ਮਹਾਰਾਸ਼ਟਰ ਦੀਆਂ ਅੱਠ ਅੱਠ ਸੀਟਾਂ ਨੇ ਜਿੱਥੇ ਕਿ ਵੋਟਾਂ ਪੈ ਰਹੀਆਂ ਨੇ। ਬਿਹਾਰ ਦੀਆਂ ਪੰਜ ਸੀਟਾਂ ਤੇ VOTING ਹੋ ਰਹੀ ਹੈ, ਕੇਰਲ ਦੀਆਂ ਸਾਰੀਆਂ ਵੀਹ ਸੀਟਾਂ ਤੇ VOTING ਹੋ ਰਹੀ ਹੈ, ਕਰਨਾਟਕ ਦੀਆਂ ਚੌਦਾਂ ਤੇ ਰਾਜਸਥਾਨ ਦੀਆਂ ਤੇਰਾਂ ਸੀਟਾਂ ਤੇ VOTING ਹੋ ਰਹੀ ਹੈ। ਐਮਪੀ ਦੀਆਂ ਛੇ ਸੀਟਾਂ, ਅਸਮ ਦੀਆਂ ਪੰਜ ਸੀਟਾਂ, ਪੱਛਮੀ ਬੰਗਾਲ ਤੇ ਛੱਤੀਸਗੜ੍ਹ ਦੀਆਂ ਤਿੰਨ ਤਿੰਨ ਸੀਟਾਂ ਤੇ ਵੋਟਾਂ ਪੈ ਰਹੀਆਂ ਨੇ। ਤਾਂ ਮਣੀਪੁਰ, ਤ੍ਰਿਪੁਰਾ ਤੇ ਜੰਮੂ ਕਸ਼ਮੀਰ ਦੀ ਇੱਕ ਇੱਕ ਸੀਟ ਤੇ VOTING ਹੋ ਰਹੀ ਹੈ। ਰਾਹੁਲ ਗਾਂਧੀ ਦੇ ਸਣੇ ਕਈ ਵੱਡੇ ਚਿਹਰਿਆਂ ਦੀ ਕਿਸਮਤ ਦਾ ਅੱਜ ਦੱਸਦੀਏ ਕਿ ਫੈਸਲਾ ਹੋਏਗਾ। ਤਾਂ ਕੁੱਲ ਮਿਲਾ ਕੇ ਇਸ ਫੇਸ ਦੱਸਦੀਏ ਕਿ ਲੋਕ ਸਭਾ ਅਧਿਅਕਸ਼ ਤੋਂ ਇਲਾਵਾ ਪੰਜ ਕੇਂਦਰੀ ਮੰਤਰੀ, ਦੋ ਸਾਬਕਾ ਮੰਤਰੀ, ਸਾਬਕਾ ਮੁੱਖ ਮੰਤਰੀ ਅਤੇ ਤਿੰਨ ਫਿਲਮੀ ਸਿਤਾਰਿਆਂ ਦੀ ਜਿਹੜੀ ਹੈ ਉਹ ਸਾਖ ਦਾਅ ਤੇ ਹੈ। ਤਾਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਦੱਸ ਦਈਏ ਕਿ ਸੱਤ ਵਜੇ ਤੋਂ VOTING ਸ਼ੁਰੂ ਹੋ ਗਈ ਹੈ ਔਰ ਸ਼ਾਮ ਨੂੰ ਛੇ ਵਜੇ ਤੱਕ ਜਿਹੜੀਆਂ ਨੇ ਵੋਟਾਂ ਪੈਣਗੀਆਂ। ਤਾਂ ਅਠਾਰਵੀਂ ਲੋਕ ਸਭਾ ਚੋਣ ਦੇ ਲਈ ਇਹ ਸੈਕੰਡ ਫੇਜ਼ ਦੀ VOTING ਹੈ। ਤੇਰਾਂ ਜਿਹੜੇ ਸੂਬੇ ਨੇ ਅਤੇ ਕੇਂਦਰ ਪ੍ਰਸ਼ਾਸਿਤ ਸ਼ਾਸਿਤ ਪ੍ਰਦੇਸ਼ ਨੇ ਜਿਨ੍ਹਾਂ ਦੀ ਅਠਾਸੀ ਸੀਟਾਂ ਤੇ VOTING ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਅਠਾਸੀ ਸੀਟਾਂ ਦੇ ਲਈ ਵੋਟਾਂ ਪੈਣਗੀਆਂ।
ਔਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਉੱਨੀ ਅਪ੍ਰੈਲ ਨੂੰ ਪਹਿਲੇ ਫੇਜ਼ ਦੀ VOTING ਹੋਈ ਸੀ, ਤਾਂ ਇੱਕ ਸੌ ਦੋ ਸੀਟਾਂ ਤੇ VOTING ਹੋਈ ਸੀ। ਔਰ ਅੱਜ ਤੋਂ ਬਾਅਦ ਦੱਸ ਦਈਏ ਕਿ ਅੱਜ ਇਹ ਦੂਸਰੇ ਫੇਜ਼ ਦੀ VOTING ਹੈ ਔਰ ਇੱਕ ਜੂਨ ਨੂੰ ਜਿਹੜੀ ਹੈ ਪੰਜਾਬ ਦੇ ਵਿੱਚ VOTING ਹੋਏਗੀ, ਚਾਰ ਜੂਨ ਨੂੰ ਨਤੀਜੇ ਆਉਣਗੇ। ਰਾਹੁਲ ਗਾਂਧੀ ਵਾਇਨਾਡ ਸੀਟ ਤੋਂ ਚੋਣ ਮੈਦਾਨ 'ਚ ਨੇ, ਤਾਂ ਕੇ ਸੁਰੇਂਦਰਨ ਉਹਨਾਂ ਦੇ ਖਿਲਾਫ ਨੇ ਬੀਜੇਪੀ ਤੋਂ। ਤਾਂ ਇਹ ਸੀਟ ਤੇ ਅੱਜ VOTING ਹੋ ਰਹੀ ਹੈ, ਉਮੀਦਵਾਰ ਜਿਹੜੇ ਨੇ ਆਪਣੀਆਂ ਵੋਟਾਂ ਪਾਉਣਗੇ। ਔਰ ਅਸੀਂ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੱਖੋ-ਵੱਖ ਸੀਟ ਜਿਹੜੀ ਹੈ ਉਹ ਅੱਜ ਖਾਸ ਤੌਰ ਤੇ ਤਿੰਨ ਫਿਲਮੀ ਸਿਤਾਰੇ ਨੇ, ਦੋ ਸਾਬਕਾ ਮੁੱਖ ਮੰਤਰੀ ਨੇ, ਪੰਜ ਕੇਂਦਰੀ ਮੰਤਰੀ ਨੇ। ਤਾਂ ਗ੍ਰਾਫਿਕ ਦੇ ਜ਼ਰੀਏ ਅਸੀਂ ਵੇਖ ਰਹੇ ਹਾਂ ਕਿ ਅੱਜ ਵੱਡੇ ਦਿੱਗਜ ਕਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਰਾਹੁਲ ਗਾਂਧੀ ਵਾਇਨਾਡ ਸੀਟ ਤੋਂ ਨੇ ਔਰ ਅੱਜ ਵਾਇਨਾਡ ਸੀਟ ਤੇ VOTING ਹੋ ਰਹੀ ਹੈ। ਇਸ ਤੋਂ ਪਹਿਲਾਂ ਰੋਡ ਸ਼ੋਅ ਕੱਢਿਆ ਗਿਆ ਸੀ, ਯਾਨੀ ਕਿ ਪੂਰਾ ਵਿਸ਼ਵਾਸ ਜਤਾਉਣ ਦੀ ਕੋਸ਼ਿਸ਼ ਕੀਤੀ ਗਈ ਵੋਟਰਾਂ ਨੂੰ ਕਿ ਹੱਕ ਦੇ ਵਿੱਚ ਖੜੀ ਹੈ ਕਾਂਗਰਸ ਜਾਂ ਇੰਡੀਆ ਅਲਾਇੰਸ। ਪਰ ਦੇਖਣਾ ਹੋਏਗਾ ਕਿ ਕੁਝ ਨਤੀਜੇ ਹੋਣਗੇ, ਪਰ ਉਸ ਤੋਂ ਪਹਿਲਾਂ ਕਿੰਨੀ ਫੀਸਦ VOTING ਹੁੰਦੀ ਹੈ ਇਹ ਵੀ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈ। ਤਾਂ ਸ਼ਸ਼ੀ ਥਰੂਰ ਜਿਹੜੇ ਨੇ ਉਹ ਵੀ ਕੇਰਲ ਤੋਂ ਚੋਣ ਮੈਦਾਨ 'ਚ ਨੇ ਔਰ ਇਸ ਸੀਟ ਤੋਂ ਤਿਰੂਵਨੰਤਪੁਰਮ ਤੋਂ ਅੱਜ ਦੱਸਦੀ ਹੈ ਕਿ VOTING ਹੋ ਰਹੀ ਹੈ। ਰਾਜੀਵ ਚੰਦਰਸ਼ੇਖਰ ਉਹਨਾਂ ਦੇ ਖਿਲਾਫ ਨੇ ਬੀਜੇਪੀ ਤੋਂ ਚੋਣ ਮੈਦਾਨ ਦੇ ਵਿੱਚ। ਤਾਂ ਕੇਰਲ ਦੀ ਸੀਟ ਤੇ ਵੀ ਅੱਜ ਵੋਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ। ਤਾਂ ਇਸ ਦੇ ਵਿੱਚ ਸ਼ਸ਼ੀ ਥਰੂਰ ਤਿਰੂਵਨੰਤਪੁਰਮ ਦੇ ਵਿੱਚ ਚੋਣ ਮੈਦਾਨ 'ਚ ਨੇ ਔਰ ਰਾਜੀਵ ਚੰਦਰਸ਼ੇਖਰ ਉਹਨਾਂ ਦੇ ਖਿਲਾਫ ਨੇ, ਬੀਜੇਪੀ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤਾਂ ਮੱਧ ਪ੍ਰਦੇਸ਼ ਦੀ ਬੈਤੂਲ ਸੀਟ ਤੇ ਵੀ ਬਸਪਾ ਪ੍ਰਤਿਆਸ਼ੀ ਦੇ ਦੱਸ ਦਈਏ ਕਿ ਦੇਹਾਂਤ ਤੋਂ ਬਾਅਦ ਇਸ ਸੀਟ ਤੇ ਸੱਤ ਮਈ ਨੂੰ ਚੋਣਾਂ ਹੋਣਗੀਆਂ। ਇਸ ਤੋਂ ਪਹਿਲਾਂ ਖਾਸ ਤੌਰ ਤੇ ਉਨਾਨਵੇਂ ਸੀਟਾਂ ਤੇ VOTING ਹੋਣੀ ਸੀ। ਔਰ ਜੇਕਰ ਗੱਲ ਕੀਤੀ ਜਾਵੇ ਵੱਖੋ-ਵੱਖ ਚਿਹਰਿਆਂ ਦੀ, ਭੁਪੇਸ਼ ਬਘੇਲ ਛੱਤੀਸਗੜ੍ਹ ਤੋਂ ਚੋਣ ਮੈਦਾਨ 'ਚ ਨੇ, ਤਾਂ ਅੱਜ ਇਸ ਸੀਟ ਤੋਂ ਵੀ ਜਿਹੜੀ ਹੈ ਉਹ VOTING ਹੋ ਰਹੀ ਹੈ। ਸੰਤੋਸ਼ ਪਾਂਡਿਆ ਬੀਜੇਪੀ ਤੋਂ ਨੇ ਔਰ ਇੱਥੇ ਵੀ ਇਹ ਵੱਡਾ ਚਿਹਰਾ, ਤਾਂ ਦਿੱਗਜ ਜਿਹੜੇ ਨੇ ਔਰ ਉਹਨਾਂ ਦੀ ਅੱਜ ਸਾਖ ਦਾਅ ਤੇ ਹੈ, ਯਾਨੀ ਕਿ ਉਮੀਦਵਾਰ ਜਿਹੜੇ ਨੇ VOTING ਕਰ ਰਹੇ ਨੇ। ਤਸਵੀਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੋ ਹਜ਼ਾਰ ਉੱਨੀ ਦੀ ਗੱਲ ਕੀਤੀ ਜਾਵੇ ਤਾਂ ਸੈਕੰਡ ਫੇਜ਼ ਦੀਆਂ ਸੀਟਾਂ ਤੇ ਸਭ ਤੋਂ ਜ਼ਿਆਦਾ ਭਾਜਪਾ ਨੂੰ ਪੰਜਾਹ ਤੇ ਐਨਡੀਏ ਦੇ ਸਹਿਯੋਗੀ ਦਲਾਂ ਨੂੰ ਅੱਠ ਸੀਟਾਂ ਮਿਲੀਆਂ ਸਨ। ਕਾਂਗਰਸ ਦੇ ਖਾਤੇ ਵਿੱਚ ਇੱਕੀ ਸੀਟਾਂ ਗਈਆਂ ਸਨ ਔਰ ਹੋਰਾਂ ਨੂੰ ਨੌਂ ਸੀਟਾਂ ਮਿਲੀਆਂ ਸੀ। ਜੇਕਰ ਪੁਰਾਣਾ ਰਿਕਾਰਡ ਦਾ ਜ਼ਿਕਰ ਕੀਤਾ ਜਾਵੇ, ਦੋ ਹਜ਼ਾਰ ਉੱਨੀ ਦਾ ਜ਼ਿਕਰ ਕੀਤਾ ਜਾਵੇ। ਔਰ ਮਣੀਪੁਰ ਦੇ ਕੁਝ ਹਿੱਸਿਆਂ 'ਚ ਵੀ ਦੱਸ ਦਈਏ ਕਿ ਅੱਜ VOTING ਹੋ ਰਹੀ ਹੈ।
ਤਾਂ ਅਸ਼ੋਕ ਗਹਿਲੋਤ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਦੇ ਬੇਟੇ ਵੈਭਵ ਗਹਿਲੋਤ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਅਸ਼ੋਕ ਗਹਿਲੋਤ ਦੀਆਂ। ਤਾਂ ਦੱਸ ਦਈਏ ਕਿ ਅੱਜ ਸੈਕਿੰਡ ਫੇਜ਼ ਦੀ VOTING ਹੈ, ਯਾਨੀ ਕਿ ਜਿਸ ਤਰੀਕੇ ਦੇ ਨਾਲ ਚੋਣ ਅਖਾੜਾ ਭਖਿਆ, ਪੂਰਾ ਜ਼ੋਰ ਜਿਹੜਾ ਹੈ ਉਮੀਦਵਾਰਾਂ ਨੇ ਆਪਣੇ ਤੌਰ ਤੇ ਲਗਾਇਆ, ਰੋਡ ਸ਼ੋਅ ਕੱਢੇ ਗਏ, ਵੋਟਰਾਂ ਨੂੰ ਘਰ ਘਰ ਜਾ ਕੇ ਵਿਸ਼ਵਾਸ ਦਿਵਾਇਆ ਗਿਆ ਹੈ। ਤਾਂ ਇਹ ਤਸਵੀਰਾਂ ਨੇ ਅਸ਼ੋਕ ਗਹਿਲੋਤ ਅਤੇ ਉਹਨਾਂ ਦੇ ਪਰਿਵਾਰ ਦੀਆਂ। ਵੈਭਵ ਗਹਿਲੋਤ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਨਾਲ ਨੇ। ਤਾਂ ਇਹ ਤਸਵੀਰ ਜਿਹੜੀ ਹੈ, ਸੁਭਾਵਿਕ ਤੌਰ ਤੇ ਸਭ ਤੋਂ ਪਹਿਲਾਂ ਰੱਬ ਦੇ ਅੱਗੇ ਅਰਦਾਸ ਕੀਤੀ ਜਾਏਗੀ ਕਿ ਬਿਲਕੁਲ ਜਿੱਤ ਜਿਹੜੀ ਹੈ ਉਹ ਹੋਵੇ। ਤਾਂ ਉਸੇ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ ਔਰ ਕੁੱਲ ਮਿਲਾ ਕੇ ਹਰ ਇੱਕ ਉਮੀਦਵਾਰ ਨੂੰ ਪੂਰੀ ਉਮੀਦ, ਇਸ ਤੋਂ ਪਹਿਲਾਂ ਪੂਰਾ ਜ਼ੋਰ ਜਿਹੜਾ ਹੈ ਉਹ ਲਗਾ ਦਿੱਤਾ ਗਿਆ। ਹਾਲਾਂਕਿ ਦੋ ਦਿਨ ਪਹਿਲਾਂ ਹੀ ਜਿਹੜਾ ਚੋਣ ਪ੍ਰਚਾਰ ਹੈ ਉਹ ਥੰਮ ਜਾਂਦਾ ਹੈ, ਰੁਕ ਜਾਂਦਾ ਹੈ ਔਰ ਉਸ ਤੋਂ ਪਹਿਲਾਂ ਜਿੰਨਾ ਵੀ ਵੋਟਰਾਂ ਤੱਕ ਪਹੁੰਚ ਕੀਤੀ ਜਾਵੇ ਹਰ ਇੱਕ ਉਮੀਦਵਾਰ ਉਹ ਕਰਦਾ ਹੈ। ਤਾਂ ਸੈਕਿੰਡ ਫੇਜ਼ ਦੀ VOTING ਹੈ। ਇੱਕ ਪਾਸੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹੇਮਾ ਮਾਲਿਨੀ, ਯਾਨੀ ਕਿ ਸਿਤਾਰੇ ਜਿਹੜੇ ਨੇ ਉਹ ਤਿੰਨ, ਉਹਨਾਂ ਦੀ ਅੱਜ ਪੂਰੀ ਤਰ੍ਹਾਂ ਦੇ ਨਾਲ ਸਾਖ ਤੇ। ਤਾਂ ਅਰੁਣ ਗੋਵਿਲ ਮੇਰਠ ਤੋਂ ਚੋਣ ਮੈਦਾਨ ਦੇ ਵਿੱਚ ਨੇ, ਉੱਤਰ ਪ੍ਰਦੇਸ਼ ਮੇਰਠ ਤੋਂ ਅਰੁਣ ਗੋਵਿਲ। ਸੁਨੀਤਾ ਵਰਮਾ, ਸੁਨੀਤਾ ਵਰਮਾ ਅਸੀਂ ਕਹਿ ਸਕਦੇ ਹਾਂ ਇੱਥੇ ਕਿਉਂਕਿ ਇੰਡੀਆ ਗੱਠਜੋੜ ਦੇ ਤਹਿਤ ਸੀਟਾਂ ਦੀ ਵੰਡ ਹੋਈ ਔਰ ਉਸੇ ਦੇ ਚੱਲਦੇ ਇਹ ਸੀਟ ਜਿਹੜੀ ਹੈ ਉਹ ਸੁਨੀਤਾ ਵਰਮਾ ਦੇ ਖਾਤੇ ਆਈ ਸੀ। ਔਰ ਕੁੱਲ ਮਿਲਾ ਕੇ ਅਰੁਣ ਗੋਵਿਲ ਦਾ ਜ਼ਿਕਰ ਕੀਤਾ ਜਾਵੇ ਤਾਂ ਰਾਮਾਇਣ ਦੇ ਰਾਮ ਨੇ ਔਰ ਸ਼ੁਰੂਆਤ ਜਿਹੜੀ ਹੈ ਉਹ ਮੇਰਠ ਤੋਂ ਹੀ ਪੀਐਮ ਨਰਿੰਦਰ ਮੋਦੀ ਨੇ ਕੀਤੀ ਸੀ ਚੋਣ ਪ੍ਰਚਾਰ ਦੇ ਲਈ। ਇਸੇ ਤਰੀਕੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹਨਾਂ ਨੇ ਇਸੇ ਸੀਟ ਤੋਂ ਹੀ ਚੋਣ ਪ੍ਰਚਾਰ ਦੇ ਦਾ ਆਗਾਜ਼ ਕੀਤਾ ਸੀ। ਇਸੇ ਤਰੀਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇਸੇ ਸੀਟ ਤੋਂ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਸੀ। ਤਾਂ ਅਰੁਣ ਗੋਵਿਲ ਦੇ ਲਈ ਇੱਥੋਂ ਵੋਟਾਂ ਮੰਗੀਆਂ ਸਨ ਔਰ ਅੱਜ ਇਸ ਸੀਟ ਤੇ VOTING ਹੋ ਰਹੀ ਹੈ। ਤਾਂ ਵੇਖਣਾ ਹੋਏਗਾ ਕਿੰਨੇ ਕੁ ਵੋਟਰ ਜਿਹੜੇ ਨੇ ਇੱਥੇ ਪਹੁੰਚਦੇ ਨੇ ਵੋਟ ਕਰਨ ਦੇ ਲਈ। ਜੋਧਪੁਰ ਰਾਜੇਂਦਰ ਗਜੇਂਦਰ ਸਿੰਘ ਸ਼ੇਖਾਵਤ ਕੈਬਨਿਟ ਮੰਤਰੀ ਜੋਧਪੁਰ, ਅੱਜ ਇਹ ਵੀ ਜਿਹੜੀ ਸੀਟ ਹੈ ਇਸ ਤੇ ਵੀ ਵੋਟਾਂ ਪੈ ਰਹੀਆਂ ਨੇ। ਕਰਨ ਸਿੰਘ ਕਾਂਗਰਸ ਤੋਂ ਚੋਣ ਮੈਦਾਨ 'ਚ ਨੇ। ਤਾਂ ਵੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਇਸ ਸੀਟ ਤੇ ਵੀ ਜਿਹੜਾ ਵੋਟਰਾਂ ਦਾ ਵੋਟਰਾਂ ਦਾ ਇੱਥੇ ਰਹਿੰਦਾ ਹੈ ਰੁਝਾਨ ਕਹਿ ਲਈਏ ਜਾਂ ਫਿਰ ਇੱਥੇ ਪਹੁੰਚ, ਕਿਉਂਕਿ ਕਿੰਨੇ ਫੀਸਦ VOTING ਹੁੰਦੀ ਹੈ ਵੀ ਬੇਹੱਦ ਅਹਿਮੀਅਤ ਰੱਖਦਾ ਹੈ। ਬੈਂਗਲੁਰੂ ਦੱਖਣੀ ਤੋਂ ਤੇਜਸਵੀ ਸੂਰਿਆ ਚੋਣ ਮੈਦਾਨ 'ਚ ਨੇ। ਸੋਮਿਆ ਰੈਡੀ ਕਾਂਗਰਸ ਤੋਂ ਚੋਣ ਮੈਦਾਨ 'ਚ ਨੇ। ਤਾਂ ਇਹ ਵੀ ਸੀਟ ਬੇਹੱਦ ਅਹਿਮ, ਕਰਨਾਟਕ ਦੀ ਇਹ ਸੀਟ ਹੈ। ਤਾਂ ਦੂਜੇ ਦੌਰ ਦੀ ਜੰਗ ਜਾਰੀ ਹੈ। ਬਿਹਾਰ ਦੀਆਂ ਪੰਜ ਸੀਟਾਂ ਤੇ VOTING ਹੋ ਰਹੀ ਹੈ ਅੱਜ। ਤੁਹਾਨੂੰ ਸੱਜੇ ਪਾਸੇ ਦਿਖਾ ਰਹੇ ਹਾਂ ਕਿੱਥੇ ਕਿੰਨੇ ਸੀਟਾਂ ਤੇ VOTING ਹੋ ਰਹੀ ਹੈ। ਅਸਮ ਦੀ ਗੱਲ ਕੀਤੀ ਜਾਵੇ ਪੰਜ ਸੀਟਾਂ ਤੇ VOTING ਹੋ ਰਹੀ ਹੈ। ਜੰਮੂ ਕਸ਼ਮੀਰ ਦੀ ਇੱਕ ਸੀਟ ਦੇ ਲਈ ਵੋਟਾਂ ਪੈਣਗੀਆਂ ਤਾਂ ਅਮਨ ਅਮਾਨ ਦੇ ਨਾਲ ਹੀ VOTING ਹੋ ਜਾਵੇ। ਮਣੀਪੁਰ ਦੇ ਲਈ ਇੱਕ ਸੀਟ ਤੇ VOTING ਹੋਏਗੀ ਔਰ ਪਿਛਲੇ ਅਸੀਂ ਫੇਸ ਤੇ ਦੇਖਿਆ ਸੀ ਕਿ ਕਾਫੀ ਥਾਵਾਂ ਤੇ ਹਿੰਸਾ ਵੀ ਹੋਈ, ਟੁੱਟ ਭੱਜ ਵੀ ਹੋਈ ਔਰ ਕਾਫੀ ਦੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਹੰਗਾਮੇ ਵੀ ਹੋਏ। ਤਾਂ ਕੇਰਲ ਦੀਆਂ ਵੀਹ ਸੀਟਾਂ ਤੇ VOTING ਹੋ ਰਹੀ ਹੈ ਔਰ ਅੱਜ ਅਮਨ ਅਮਾਨ ਦੇ ਨਾਲ ਵੋਟਾਂ ਪੈਣ ਤਾਂ ਬੇਹੱਦ ਅਹਿਮ ਹੈ। ਮਾਂਡਿਆ ਸੀਟ ਤੋਂ ਐਚ ਡੀ ਕੁਮਾਰ ਸਵਾਮੀ, ਔਰ ਵੀ ਗੋੜਾ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇਹ ਵੱਡੇ ਦਿੱਗਜਾਂ ਦੀਆਂ ਸੀਟਾਂ ਤੇ ਜਿਹੜੀ ਹੈ ਅੱਜ VOTING ਹੈ ਔਰ ਮਹਾਰਾਸ਼ਟਰ ਦੀਆਂ ਅੱਠ ਸੀਟਾਂ ਤੇ ਵੋਟਾਂ ਪੈ ਰਹੀਆਂ ਨੇ। ਤੇਰਾਂ ਸੂਬੇ ਦੀਆਂ ਅਠਾਸੀ ਸੀਟਾਂ ਨੇ ਜਿਨ੍ਹਾਂ ਤੇ ਅੱਜ VOTING ਹੋ ਰਹੀ ਹੈ। ਰਾਜਸਥਾਨ ਬੇਹੱਦ ਅਹਿਮੀਅਤ ਹੈ, ਗੁਆਂਢੀ ਸੂਬਾ, ਤੇਰਾਂ ਸੀਟਾਂ ਤੇ VOTING। ਅਨਿਲ ਕੇ ਐਂਟਨੀ ਕੇਰਲ ਤੋਂ ਚੋਣ ਮੈਦਾਨ 'ਚ ਨੇ ਔਰ ਐਂਟੋ ਐਂਟਨੀ ਜਿਹੜੇ ਨੇ ਉਹਨਾਂ ਦੇ ਸਾਹਮਣੇ ਉਮੀਦਵਾਰ ਨੇ।